ਸਵਾਗਤ ਹੈ ਜੀ। ਅੱਜ ਆਪਾਂ ਇੱਕ ਖਾਸ ਸਰੋਤ ਤੇ ਝਾਤ ਪਾ ਰਹੇ ਹਾਂ। ਇਹ ਹੈਗਾ ਗੋਡਿਆਂ ਦੇ ਦਰਦ ਲਈ ਘਰੇਲੂ ਨੁਸਖਿਆਂ ਬਾਰੇ। ਇਹ ਮਤਲਬ ਜਾਣਕਾਰੀ ਕਿਸੇ ਲੇਖ ਜਾਂ ਸ਼ਾਇਦ ਵੀਡੀਓ ਤੋਂ ਲਈ ਗਈ ਲੱਗਦੀ ਹੈ, ਜਿਸ ਵਿੱਚ ਗੋਡਿਆਂ ਦੇ ਦਰਦ ਦੇ ਕਾਰਨਾਂ ਤੇ ਕੁਝ ਆਮ ਜਿਹੇ ਘਰੇਲੂ ਇਲਾਜਾਂ ਦੀ ਗੱਲ ਹੈ। ਆਪਣਾ ਮਕਸਦ ਇਹੀ ਹੈ ਕਿ ਸਮਝੀਏ ਵੀ ਸਰੋਤ ਕੀ ਕਹਿੰਦਾ ਹੈ, ਦਰਦ ਕਿਉਂ ਹੁੰਦਾ ਹੈ ਤੇ ਕਿਹੜੇ ਨੁਸਖੇ ਦੱਸੇ ਗਏ ਨੇ ਆਰਜ਼ੀ ਆਰਾਮ ਲਈ।
ਬਿਲਕੁਲ ਬਿਲਕੁਲ। ਚਲੋ ਫਿਰ ਦੇਖਦੇ ਹਾਂ ਇਸ ਨੂੰ ਗੌਰ ਨਾਲ।
ਤਾਂ ਫਿਰ ਸ਼ੁਰੂ ਕਰੀਏ। ਕਾਰਨ ਕੀ ਦੱਸਦਾ ਹੈ ਸਰੋਤ?
ਦੇਖੋ, ਸਰੋਤ ਨਾ ਸਭ ਤੋਂ ਪਹਿਲਾਂ ਤਾਂ ਇਹ ਕਹਿੰਦਾ ਕਿ ਗੋਡਿਆਂ ਦਾ ਦਰਦ ਹੁਣ ਸਿਰਫ ਬਜ਼ੁਰਗਾਂ ਦੀ ਗੱਲ ਨਹੀਂ ਰਹੀ, ਅੱਜ ਕੱਲ੍ਹ ਤਾਂ ਘੱਟ ਉਮਰ ਦੇ ਲੋਕਾਂ ਨੂੰ ਵੀ ਇਹ ਦਿੱਕਤ ਆ ਰਹੀ ਹੈ। ਤੇ ਕਾਰਨਾਂ ਜੋ ਦੱਸਦੇ ਨੇ, ਜਿਵੇਂ ਗੋਡਿਆਂ ਦੀ ਬਹੁਤ ਜ਼ਿਆਦਾ ਵਰਤੋਂ, ਮਤਲਬ ਓਵਰ ਯੂਜ਼, ਜਾਂ ਫਿਰ ਇਹਦਾ ਉਲਟਾ, ਬਿਲਕੁਲ ਘੱਟ ਵਰਤੋਂ, ਅੰਡਰ ਯੂਜ਼, ਜਾਂ ਕੋਈ ਸੱਟ ਲੱਗ ਗਈ ਹੋਵੇ, ਜਿਵੇਂ ਟੈਂਡਨ ਦੀ ਸੱਟ, ਉਹ ਜਿਹੜਾ ਮਾਸਪੇਸ਼ੀ ਨੂੰ ਹੱਡੀ ਨਾਲ ਜੋੜਦਾ ਹੈ, ਜਾਂ ਫਿਰ ਲਿਗਾਮੈਂਟ ਦੀ ਸੱਟ, ਜਿਹੜੇ ਹੱਡੀਆਂ ਨੂੰ ਆਪਸ 'ਚ ਜੋੜਦੇ ਨੇ।
ਠੀਕ ਹੈ ਠੀਕ ਹੈ।
ਤੇ ਇੱਕ ਵੱਡਾ ਕਾਰਨ ਹੈਗਾ ਆਸਟੀਓਆਰਥਰਾਈਟਿਸ, ਮਤਲਬ ਜਿਸ ਵਿੱਚ ਗੋਡੇ ਦੇ ਜੋੜ ਦੇ ਅੰਦਰ ਜਿਹੜਾ ਕਾਰਟਿਲੇਜ ਹੁੰਦਾ ਹੈ, ਉਹ ਨਰਮ ਹਿੱਸਾ, ਉਹ ਘਸ ਜਾਂਦਾ ਹੈ।
ਅੱਛਾ, ਤਾਂ ਕਾਰਨ ਕਈ ਹੋ ਸਕਦੇ ਨੇ। ਹੁਣ ਜੇ ਗੱਲ ਕਰੀਏ ਇਹਨਾਂ ਘਰੇਲੂ ਨੁਸਖਿਆਂ ਦੀ, ਤਾਂ ਸਰੋਤ ਵਿੱਚ ਖਾਣ ਵਾਲੀਆਂ ਚੀਜ਼ਾਂ ਤੇ ਕਾਫੀ ਜ਼ੋਰ ਲੱਗ ਰਿਹਾ ਨਾ?
ਹਾਂਜੀ, ਬਿਲਕੁਲ। ਕਈ ਚੀਜ਼ਾਂ ਦੱਸੀਆਂ ਨੇ ਖਾਣ ਵਾਲੀਆਂ ਤੇ ਜ਼ਿਆਦਾਤਰ ਦਾ ਫੋਕਸ ਐਂ ਲੱਗਦਾ ਹੈ ਐਂਟੀ ਇਨਫਲੇਮੇਟਰੀ ਗੁਣਾਂ ਤੇ ਹੈ, ਯਾਨੀ ਕਿ ਸਰੀਰ 'ਚ ਸੋਜ ਘਟਾਉਣ ਵਾਲੀਆਂ।
ਜਿਵੇਂ ਕਿ?
ਜਿਵੇਂ ਉਹ ਕਹਿੰਦੇ ਨੇ ਰੋਜ਼ 2 ਚਮਚੇ ਸੇਬ ਦਾ ਸਿਰਕਾ ਪੀ ਲਓ। ਜਾਂ ਫਿਰ ਮੇਥੀ ਦਾਣਾ ਰਾਤ ਨੂੰ ਭਿਉਂ ਦਿਓ ਤੇ ਸਵੇਰੇ ਚਬਾ ਕੇ ਖਾ ਲਓ। ਮੇਥੀ ਦਾਣੇ ਬਾਰੇ ਤਾਂ ਇਹ ਵੀ ਕਿਹਾ ਕਿ ਇਹ ਐਂਟੀ ਇਨਫਲੇਮੇਟਰੀ ਵੀ ਹੈ ਤੇ ਐਂਟੀਆਕਸੀਡੈਂਟ ਵੀ।
ਹਾਂ, ਐਂਟੀਆਕਸੀਡੈਂਟ ਵੀ। ਤੇ ਹਲਦੀ ਵਾਲਾ ਦੁੱਧ, ਉਹਦਾ ਵੀ ਜ਼ਿਕਰ ਹੋਊਗਾ, ਇਹ ਤਾਂ ਬਹੁਤ ਚੱਲਦਾ ਹੈ।
ਓ ਹੋ ਹੋ, ਉਹ ਕਿਵੇਂ ਰਹਿ ਸਕਦਾ ਹੈ, ਬਿਲਕੁਲ ਜ਼ਿਕਰ ਹੈ। ਰੋਜ਼ ਪੀਣ ਲਈ ਕਿਹਾ ਗਿਆ ਹੈ, ਪਰ ਜੇ ਕਿਸੇ ਨੂੰ ਦਿਲ ਦੀ ਤਕਲੀਫ ਹੈ ਤਾਂ ਸਕਿਮ ਮਿਲਕ, ਮਤਲਬ ਮਲਾਈ ਰਹਿਤ ਦੁੱਧ ਨਾਲ। ਹਲਦੀ ਤੇ ਤਾਂ ਗੁਣ ਹੀ ਐਂਟੀ ਇਨਫਲੇਮੇਟਰੀ ਨੇ, ਇਸੇ ਕਰਕੇ ਫਾਇਦੇਮੰਦ ਦੱਸਿਆ। ਤੇ ਇਸੇ ਤਰ੍ਹਾਂ ਅਦਰਕ।
ਅਦਰਕ ਵੀ ਕਿਵੇਂ ਲੈਣਾ?
ਹਾਂਜੀ, ਕਹਿੰਦੇ ਨੇ ਪਾਊਡਰ ਲੈ ਲਓ ਜਾਂ ਜੂਸ ਕੱਢ ਲਓ ਜਾਂ ਪਾਣੀ 'ਚ ਉਬਾਲ ਕੇ ਪੀ ਲਓ। ਅਦਰਕ ਵੀ ਮਤਲਬ ਸੋਜ ਘਟਾਉਂਦਾ, ਪਰ ਇੱਕ ਗੱਲ ਹੈ, ਇਹਦੀ ਤਾਸੀਰ ਗਰਮ ਦੱਸੀ ਹੈ।
ਅੱਛਾ, ਗਰਮ ਤਾਸੀਰ।
ਹਾਂ, ਤਾਂ ਸਰਦੀਆਂ 'ਚ ਜਿਹੜਾ ਦਰਦ ਹੁੰਦਾ ਉਹਦੇ ਲਈ ਸ਼ਾਇਦ ਜ਼ਿਆਦਾ ਫਾਇਦੇਮੰਦ ਹੋਵੇ।
ਸਮਝ ਗਈ। ਤਾਂ ਮੇਨ ਫੋਕਸ ਸੋਜ ਘਟਾਉਣ ਤੇ ਹੈ। ਸਰੋਤ ਵਿੱਚ ਤੁਲਸੀ ਦਾ ਰਸ, ਗੁੜ ਤੇ ਲਸਣ ਬਾਰੇ ਵੀ ਕੁਝ ਹੈਗਾ?
ਹਾਂ ਹਾਂ, ਬਿਲਕੁਲ। ਤੁਲਸੀ ਦਾ ਰਸ ਪੀਣ ਨੂੰ ਕਿਹਾ, ਗੁੜ ਬਾਰੇ ਕਿਹਾ ਕਿ ਜੇ ਸ਼ੂਗਰ ਨਹੀਂ ਹੈਗੀ ਤਾਂ ਖਾ ਸਕਦੇ ਹੋ।
ਅੱਛਾ, ਗੁੜ ਵਿੱਚ ਕੀ ਖਾਸ?
ਦੱਸਿਆ ਗਿਆ ਹੈ ਕਿ ਇਹਦੇ 'ਚ ਕੈਲਸ਼ੀਅਮ ਹੁੰਦਾ ਹੈ ਤੇ ਇਹ ਐਂਟੀ ਇਨਫਲੇਮੇਟਰੀ ਵੀ ਹੈ, ਮਤਲਬ ਸੋਜ ਘਟਾਉਂਦਾ ਹੈ। ਤੇ ਲਸਣ ਵੀ ਕਹਿੰਦੇ ਨੇ ਦਰਦ ਘੱਟ ਕਰਨ 'ਚ ਮਦਦ ਕਰਦਾ, ਭਾਵੇਂ ਸਬਜ਼ੀ 'ਚ ਪਾ ਲਓ ਜਾਂ ਜੂਸ ਵਾਂਗ ਜਾਂ ਸਿਰਕੇ ਨਾਲ। ਸੋ ਮੋਟੀ ਜਿਹੀ ਗੱਲ ਇਹੀ ਹੈ ਕਿ ਜ਼ਿਆਦਾਤਰ ਨੁਸਖੇ ਕੁਦਰਤੀ ਤਰੀਕੇ ਨਾਲ ਸੋਜ ਤੇ ਦਰਦ ਨੂੰ ਘੱਟ ਕਰਨ ਵਾਲੇ ਦੱਸੇ ਗਏ ਨੇ।
ਇਹ ਤਾਂ ਹੋ ਗਏ ਖਾਣ ਵਾਲੇ, ਪਰ ਸਰੋਤ 'ਚ ਕੁਝ ਲਗਾਉਣ ਵਾਲੇ ਨੁਸਖੇ ਵੀ ਸੀਗੇ, ਹੈਨਾ? ਉਹਨਾਂ ਦਾ ਕੀ ਕੰਮ ਹੈ?
ਹਾਂਜੀ, ਉਹ ਵੀ ਦੱਸੇ ਨੇ। ਉਹਨਾਂ ਦਾ ਮਕਸਦ ਵੀ ਉਹੀ ਹੈ, ਆਮ ਤੌਰ ਤੇ ਦਰਦ ਤੇ ਸੋਜ ਤੋਂ ਆਰਾਮ ਦੇਣਾ, ਪਰ ਬਾਹਰੋਂ ਲਾ ਕੇ।
ਜਿਵੇਂ?
ਜਿਵੇਂ ਇੱਕ ਦੱਸਿਆ ਨਿੰਬੂ ਦਾ ਰਸ ਤੇ ਤਿਲ ਦਾ ਤੇਲ ਮਿਲਾ ਕੇ ਥੋੜਾ ਗਰਮ ਕਰਕੇ ਮਾਲਿਸ਼ ਕਰਨੀ।
ਠੀਕ ਹੈ।
ਇੱਕ ਹੋਰ ਬੜਾ ਮਸ਼ਹੂਰ ਹੈ, ਸਰੋਂ ਦੇ ਤੇਲ ਵਾਲਾ। ਲਸਣ ਨੂੰ ਨਾ ਕੁੱਟ ਕੇ ਤੇਲ 'ਚ ਪਕਾ ਲਓ, ਫਿਰ ਉਸ ਤੇਲ ਦੀ ਮਾਲਿਸ਼ ਕਰੋ, ਖਾਸ ਕਰਕੇ ਰਾਤ ਨੂੰ ਸੌਣ ਵੇਲੇ ਜਾਂ ਜਿਵੇਂ ਸੈਰ ਤੇ ਜਾਣ ਤੋਂ ਪਹਿਲਾਂ।
ਅੱਛਾ, ਤੇ ਇੱਕ ਕਪੂਰ ਦੇ ਤੇਲ ਦਾ ਵੀ ਜ਼ਿਕਰ ਸੀ, ਉਹ ਥੋੜਾ ਵੱਖਰਾ ਜਿਹਾ ਲੱਗਿਆ, ਉਹ ਕਿਵੇਂ ਕੰਮ ਕਰਦਾ ਹੈ?
ਹਾਂ, ਉਹ ਵੀ ਹੈਗਾ। ਸਰੋਤ ਕਹਿੰਦਾ ਕਿ ਕਪੂਰ ਦੇ ਤੇਲ ਨੂੰ ਨਾਰੀਅਲ ਦੇ ਤੇਲ 'ਚ ਮਿਲਾ ਕੇ ਗੋਡਿਆਂ ਤੇ ਲਾਉਣਾ ਚਾਹੀਦਾ ਹੈ। ਇਹਦਾ ਸਿਧਾਂਤ ਹੈਗਾ ਕਾਊਂਟਰ ਇਰੀਟੇਸ਼ਨ।
ਕਾਊਂਟਰ ਇਰੀਟੇਸ਼ਨ, ਉਹ ਕੀ ਹੁੰਦਾ ਹੈ?
ਮਤਲਬ ਇਹ ਸਮਝੋ ਕਿ ਇਹ ਨਾ ਚਮੜੀ ਤੇ ਹਲਕੀ ਜੀ ਜਲਣ ਜਾਂ ਠੰਡਕ ਜੀ ਪੈਦਾ ਕਰਦਾ ਹੈ। ਤੇ ਉਹਦੇ ਨਾਲ ਕੀ ਹੁੰਦਾ ਕਿ ਦਿਮਾਗ ਦਾ ਧਿਆਨ ਅਸਲੀ ਦਰਦ ਤੋਂ ਹਟ ਜਾਂਦਾ ਹੈ, ਥੋੜਾ ਡਾਈਵਰਟ ਹੋ ਜਾਂਦਾ ਹੈ ਤੇ ਬੰਦੇ ਨੂੰ ਦਰਦ ਘੱਟ ਮਹਿਸੂਸ ਹੁੰਦਾ ਹੈ।
ਅੱਛਾ, ਸਮਝ ਗਈ। ਤਾਂ ਕੁੱਲ ਮਿਲਾ ਕੇ ਚਾਹੇ ਖਾਣ ਵਾਲੇ ਨੁਸਖੇ ਹੋਣ ਜਾਂ ਲਗਾਉਣ ਵਾਲੇ, ਮੇਨ ਗੱਲ ਇਹੀ ਹੈ ਕਿ ਇਹ ਤਰੀਕੇ ਸੋਜ ਘਟਾ ਕੇ ਜਾਂ ਦਰਦ ਤੋਂ, ਕੀ ਕਹਿੰਦੇ ਨੇ, ਧਿਆਨ ਹਟਾ ਕੇ ਆਰਜ਼ੀ ਤੌਰ ਤੇ ਹੀ ਆਰਾਮ ਦਿੰਦੇ ਨੇ।
ਬਿਲਕੁਲ, ਬਿਲਕੁਲ ਸਹੀ। ਤੇ ਆਹ ਜਿਹੜਾ ਆਰਜ਼ੀ ਸ਼ਬਦ ਹੈ ਨਾ, ਇਹ ਬਹੁਤ ਜ਼ਰੂਰੀ ਹੈ ਇੱਥੇ। ਸਰੋਤ ਖੁਦ ਵੀ ਇਹ ਗੱਲ ਕਹਿੰਦਾ ਕਿ ਜੇ ਦਰਦ ਦਾ ਕਾਰਨ ਕੋਈ ਅੰਦਰੂਨੀ ਸਮੱਸਿਆ ਹੈ, ਜਿਵੇਂ ਆਸਟੀਓਆਰਥਰਾਈਟਿਸ ਯਾਨੀ ਜੋੜਾਂ ਦੇ ਕਸਣ ਦੀ ਸਮੱਸਿਆ, ਤਾਂ ਫਿਰ ਸਿਰਫ ਇਹਨਾਂ ਨੁਸਖਿਆਂ ਦੇ ਸਹਾਰੇ ਨਹੀਂ ਰਹਿਣਾ।
ਸਹੀ ਗੱਲ ਹੈ।
ਦਰਦ ਦੀ ਜੜ੍ਹ ਨੂੰ ਸਮਝਣਾ ਪਊਗਾ, ਉਹਦਾ ਸਹੀ ਇਲਾਜ ਕਰਵਾਉਣਾ ਪਊਗਾ ਤੇ ਉਹਦੇ ਲਈ ਤਾਂ ਡਾਕਟਰੀ ਸਲਾਹ ਤੇ ਦੇਖਭਾਲ ਜ਼ਰੂਰੀ ਹੈ।
ਹਾਂਜੀ, ਇਹ ਬਹੁਤ ਬਹੁਤ ਅਹਿਮ ਗੱਲ ਹੈ। ਤਾਂ ਅੱਜ ਆਪਾਂ ਇਸ ਸਰੋਤ ਦੇ ਹਿਸਾਬ ਨਾਲ ਗੋਡਿਆਂ ਦੇ ਦਰਦ ਲਈ ਕਈ ਤਰ੍ਹਾਂ ਦੇ ਘਰੇਲੂ ਨੁਸਖੇ ਦੇਖੇ, ਕੁਝ ਖਾਣ ਵਾਲੇ, ਕੁਝ ਲਗਾਉਣ ਵਾਲੇ, ਤੇ ਉਹਨਾਂ ਦਾ ਮੇਨ ਮਕਸਦ ਹੈਗਾ ਸੋਜ ਘਟਾਉਣਾ ਤੇ ਆਰਜ਼ੀ ਆਰਾਮ ਦੇਣਾ।
ਬਿਲਕੁਲ। ਤੇ ਇੱਥੇ ਹੀ ਨਾ ਇੱਕ ਸੋਚਣ ਵਾਲੀ ਗੱਲ ਆਉਂਦੀ ਹੈ।
ਉਹ ਕੀ?
ਕਿ ਠੀਕ ਹੈ, ਇਹ ਘਰੇਲੂ ਉਪਾਅ ਥੋੜੇ ਟਾਈਮ ਲਈ ਰਾਹਤ ਦੇ ਸਕਦੇ ਨੇ, ਪਰ ਜਿਹੜਾ ਗੋਡਿਆਂ ਦੇ ਦਰਦ ਦਾ ਅਸਲੀ ਕਾਰਨ ਹੈ, ਉਹਦਾ ਮੂਲ ਕਾਰਨ, ਜਿਵੇਂ ਸਰੋਤ 'ਚ ਆਸਟੀਓਆਰਥਰਾਈਟਿਸ ਦਾ ਜ਼ਿਕਰ ਆਇਆ, ਉਹਨੂੰ ਪਹਿਚਾਣ ਕੇ ਜਦੋਂ ਅਸੀਂ ਉਹਦੇ ਤੇ ਧਿਆਨ ਦਿੰਨੇ ਆ, ਤਾਂ ਲੰਬੇ ਸਮੇਂ ਦੀ ਸਿਹਤ ਸੰਭਾਲ ਲਈ ਸਾਡੀ ਪਹੁੰਚ ਕਿਵੇਂ ਬਦਲ ਸਕਦੀ ਹੈ। ਹੈ ਨਾ ਸੋਚਣ ਵਾਲੀ ਗੱਲ?